ਰੱਜੋ ਕਮਲੀ ਦਾ ਅਗਲਾ ਭਾਗ ਇਸ ਤਰ੍ਹਾਂ ਹੈ, ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਲਾਈਕ ਕਰਨਾ ਨਾ ਭੁੱਲਿਓ। ਰੱਜੋ ਨੂੰ ਜੋ ਵੀ ਘਰ ਵਿੱਚੋਂ ਸੜਿਆ ਕੱਪੜਾ ਜਾਂ ਕੁਝ ਹੋਰ ਮਿਲਿਆ, ਉਹਨੇ ਇੱਕ ਗਠੜੀ ਵਿੱਚ ਬੰਨ੍ਹ ਲਿਆ। ਉਸ ਤੋਂ ਬਾਅਦ ਨਿਕਲ ਗਈ ਉਹ ਇੱਕ ਅਣਜਾਣ ਸਫ਼ਰ ਤੇ। ਡਰਾਵਣੀ ਸਾਂ-ਸਾਂ ਕਰਦੀ ਰਾਤ ਤੇ ਕੱਚ ਗਠੜੀ ਲੈ ਕੇ ਰੱਜੋ ਤੁਰੀ ਜਾ ਰਹੀ ਸੀ। ਉਹ ਤੁਰਦੀ ਹੋਈ ਪਹਿਲਾਂ ਸਰਾਏ ਰੋਹਿਲਾ, ਫਿਰ ਉੱਥੋਂ ਗੱਡੀ ਦੀ ਲਾਈਨ ਦੇ ਨਾਲ-ਨਾਲ ਤੁਰਦੀ ਦਇਆ ਬਸਤੀ ਪਹੁੰਚ ਗਈ। ਸਿਰਫ ਨਾਮ ਦੀ ਦਇਆ ਬਸਤੀ ਹੈ ਉਹ, ਪਰ ਉੱਥੇ ਦਇਆ ਨਾਮ ਦੀ ਕੋਈ ਚੀਜ਼ ਨਹੀਂ ਹੈ। ਅੱਗੇ ਰੇਲਵੇ ਲਾਈਨ ਦੇ ਨਾਲ ਵਸੀਆਂ ਦਿੱਲੀ ਦੀਆਂ ਸੜਿਆਂਦ ਮਾਰਦੀਆਂ ਚੋਪੜ ਪੱਟੀਆਂ, ਜਿੱਥੇ ਦੁਨੀਆ ਦਾ ਹਰ ਗਲਤ ਕੰਮ ਹੁੰਦਾ ਹੈ। ਦੇਹ ਵਪਾਰ ਦੇ ਧੰਦਿਆਂ ਤੋਂ ਲੈ ਕੇ ਡਰੱਗ ਸਪਲਾਈ ਤੇ ਦਿੱਲੀ ਦੇ ਚੋਰ ਬਾਜ਼ਾਰ ਵਿੱਚ ਵਿਕਣ ਵਾਲਾ ਸਮਾਨ ਵੀ ਇਹਨਾਂ ਝੁੱਗੀਆਂ ਵਿੱਚੋਂ ਹੀ ਜਾਂਦਾ ਹੈ, ਕਿਉਂਕਿ ਟ੍ਰੇਨ ਦੀ ਲਾਈਨ ਇਹਨਾਂ ਝੁੱਗੀਆਂ ਦੇ ਬਿਲਕੁਲ ਵਿੱਚ ਦੀ ਲੰਘਦੀ ਹੈ ਤੇ ਅਕਸਰ ਹੀ ਇਹ ਲੋਕ ਟ੍ਰੇਨਾਂ ਵਿੱਚੋਂ ਬੈਗ ਤੇ ਹੋਰ ਸਮਾਨ ਚੋਰੀ ਕਰ ਲੈਂਦੇ ਆ। ਰੱਜੋ ਉਸ ਆਦਮਖੋਰ ਬਸਤੀ ਵਿੱਚ ਪਹੁੰਚ ਚੁੱਕੀ ਸੀ, ਜਿੱਥੇ ਤਰਪਾਲਾਂ ਤੇ ਕਾਨਿਆਂ ਦੀਆਂ ਬਣੀਆਂ ਝੁੱਗੀਆਂ ਵਿੱਚ ਦਇਆ ਤੇ ਰਹਿਮ ਨਾਮ ਦੀ ਕੋਈ ਵੀ ਚੀਜ਼ ਨਹੀਂ ਸੀ। ਰੱਜੋ ਪੂਰੀ ਤਰ੍ਹਾਂ ਆਪਣੇ ਹੋਸ਼ ਖੋ ਚੁੱਕੀ ਸੀ। ਉਸ ਨੂੰ ਪਤਾ ਨਹੀਂ ਸੀ ਕਿ ਕੀ ਉਹਦਾ ਚੰਗਾ ਤੇ ਕੀ ਉਸਦਾ ਮਾੜਾ। ਉਹ ਗੱਡੀ ਦੇ ਲਾਈਨ ਦੇ ਨਾਲ-ਨਾਲ ਤੁਰੀ ਜਾ ਰਹੀ ਸੀ। ਅੱਗੇ ਖੜ੍ਹੇ ਤਿੰਨ ਮੁੰਡੇ ਸ਼ਰਾਬ ਪੀ ਰਹੇ ਸਨ। ਜਦ ਰੱਜੋ ਉਹਨਾਂ ਕੋਲ ਦੀ ਲੰਘਣ ਲੱਗੀ, ਉਹਨਾਂ ਰੱਜੋ ਨੂੰ ਘੇਰ ਲਿਆ। ਰਾਤ ਦਾ ਵਕਤ ਸੀ, ਆਸ-ਪਾਸ ਕੋਈ ਵੀ ਮਦਦ ਵਾਲਾ ਨਹੀਂ ਸੀ। ਉਹ ਰੱਜੋ ਨੂੰ ਫੜ ਕੇ ਇੱਕ ਨਿੱਕੀ ਜਿਹੀ ਝੁੱਗੀ ਵਿੱਚ ਲੈ ਗਏ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਜ਼ਰੂਰ ਉਸ ਦੀ ਗਠੜੀ ਵਿੱਚ ਕੋਈ ਕੀਮਤੀ ਸਮਾਨ ਹੋਵੇਗਾ। ਪਰ ਜਦ ਉਹਦੀ ਗਠੜੀ ਵਿੱਚੋਂ ਸਿਰਫ ਸੜੇ ਹੋਏ ਕੱਪੜੇ ਹੀ ਮਿਲੇ ਤਾਂ ਉਹਨਾਂ ਨੂੰ ਗੁੱਸਾ ਆ ਗਿਆ। ਉਹਨਾਂ ਵਿੱਚੋਂ ਇੱਕ ਆਦਮੀ ਨੇ ਆਪਣੀ ਚਮੜੇ ਦੀ ਬੈਲਟ ਕੱਢ ਲਈ। ਪਤਾ ਨਹੀਂ ਕਿੰਨੀਆਂ ਹੀ ਬੈਲਟਾਂ ਰੱਜੋ ਦੇ ਨਾਜ਼ੁਕ ਪਿੰਡੇ ਤੇ ਜੜ ਦਿੱਤੀਆਂ। ਰੱਜੋ ਦੇ ਪਿੰਡੇ ਤੇ ਨਿਸ਼ਾਨ ਪੈ ਗਏ, ਪਰ ਉਸ ਦਇਆ ਬਸਤੀ ਵਿੱਚ ਕੋਈ ਵੀ ਦਇਆ ਨਾਮ ਦੀ ਚੀਜ਼ ਨਹੀਂ ਸੀ। ਫਿਰ ਸ਼ਰਾਬ ਦੇ ਨਸ਼ੇ ਵਿੱਚ ਪਤਾ ਨਹੀਂ ਕਿੰਨੇ ਵਾਰ ਉਹਨਾਂ ਆਪਣੇ ਆਪ ਨੂੰ ਮਰਦ ਕਹਾਉਣ ਵਾਲੇ ਨਾਮਰਦਾਂ ਨੇ ਉਸ ਮਾਸੂਮ ਤੇ ਆਪਣੀ ਹਵਸ ਮਿਟਾਈ। ਦਿਨ ਚੜ੍ਹੇ ਉਹ ਉਸ ਟੀਨ ਦੀ ਛੱਤ ਵਾਲੀ ਨਿੱਕੀ ਜਿਹੀ ਝੁੱਗੀ ਵਿੱਚ ਰੱਜੋ ਨੂੰ ਬੰਦ ਕਰਕੇ ਪਤਾ ਨਹੀਂ ਕਿੱਥੇ ਚਲੇ ਗਏ। ਬਿਲਕੁਲ ਨਿੱਕੀ ਜਿਹੀ ਸੜਿਆਂਦ ਮਾਰਦੀ ਝੁੱਗੀ ਵਿੱਚ ਰੱਜੋ ਦਾ ਸਾਹ ਬੰਦ ਹੋ ਰਿਹਾ ਸੀ, ਕਿਉਂਕਿ ਦਿੱਲੀ ਦੀਆਂ ਸੜਕਾਂ ਤੋਂ ਕਚਰਾ ਰੱਦੀ ਇਕੱਠਾ ਕਰਕੇ ਇਹ ਬਸਤੀ ਦੇ ਲੋਕ ਇੱਥੇ ਹੀ ਰੱਖਦੇ ਹੈ, ਜਿਸ ਦੀ ਬਦਬੂ ਦੂਰ ਦੂਰ ਤੱਕ ਫੈਲੀ ਹੁੰਦੀ ਹੈ। ਜਦ ਕੋਈ ਚੀਕਾਂ ਮਾਰਦੀ ਟ੍ਰੇਨ ਉੱਥੋਂ ਗੁਜ਼ਰਦੀ, ਰੱਜੋ ਡਰਦੀ ਹੋਈ ਗੋਡੇ ਮੋੜ ਕੇ ਆਪਣੀ ਹਿੱਕ ਨਾਲ ਲਾ ਲੈਂਦੀ।
ਸਾਰਾ ਦਿਨ ਰੱਜੋ ਭੁੱਖੀ ਪਿਆਸੀ ਉਸ ਝੁੱਗੀ ਵਿੱਚ ਪਈ ਰਹੀ। ਉਸ ਦੀ ਪੁਕਾਰ ਕਿਸ ਨੇ ਸੁਣਨੀ ਸੀ? ਕੋਈ ਵੀ ਤਾਂ ਨਹੀਂ ਸੀ ਰਿਹਾ ਉਸਦਾ ਆਪਣਾ। ਉਹਦੇ ਪਿੰਡੇ ਤੇ ਵੱਜੀਆਂ ਬੈਲਟਾਂ ਚੀਸਾਂ ਪਾ ਰਹੀਆਂ ਸਨ। ਕਿੰਨੇ ਹੀ ਖਟਮਲ ਤੇ ਮੱਛਰ ਸਨ ਉਸ ਨਿੱਕੀ ਜਿਹੀ ਝੁੱਗੀ ਵਿੱਚ। ਨਾ ਕੋਈ ਬੱਲਬ ਸੀ, ਨਾ ਕਿਸੇ ਪਾਸੇ ਤੋਂ ਕੋਈ ਰੌਸ਼ਨੀ ਆ ਰਹੀ ਸੀ। ਟੀਨ ਵਿੱਚ ਇੱਕ ਨਿੱਕੀ ਜਿਹੀ ਮੋਰੀ ਸੀ, ਜਿਸ ਤੋਂ ਪਤਾ ਲੱਗ ਰਿਹਾ ਸੀ ਹਲੇ ਦਿਨ ਹੈ। ਰਾਤ ਨੂੰ ਉਹ ਲੋਕ ਫਿਰ ਵਾਪਸ ਆ ਗਏ, ਉਸੇ ਤਰ੍ਹਾਂ ਦਾਰੂ ਨਾਲ ਰੱਜੇ ਹੋਏ ਇੱਕ ਬੇਸਹਾਰਾ ਤੇ ਮਜ਼ਲੂਮ ਤੇ ਆਪਣੀ ਮਰਦਾਨਗੀ ਦਿਖਾਉਣ। ਭੁੱਖੀ ਪਿਆਸੀ ਰੱਜੋ ਫਰਸ਼ ਤੇ ਨਿਢਾਲ ਹੋਈ ਪਈ ਸੀ। ਪਤਾ ਨਹੀਂ ਕਿੰਨੀ ਵਾਰ ਝੁੱਗੀ ਦਾ ਟੀਨ ਦਾ ਦਰਵਾਜ਼ਾ ਖੁੱਲ੍ਹਿਆ, ਪਤਾ ਨਹੀਂ ਕਿੰਨੀ ਵਾਰ ਬੰਦ ਹੋਇਆ। ਰੱਜੋ ਨੂੰ ਕੁਝ ਪਤਾ ਨਹੀਂ ਸੀ। ਉਹ ਉਸੇ ਤਰ੍ਹਾਂ ਪਈ ਰਹੀ। ਉਹਦੀਆਂ ਅੱਖਾਂ ਵਿੱਚੋਂ ਹੰਝੂ ਵਗਦੇ ਰਹੇ। ਰਬੜ ਦੀ ਗੁੱਡੀ ਵਾਂਗ ਕੋਈ ਵੀ ਜਿਵੇਂ ਦੀ ਉਹਦੇ ਅੰਗਾਂ ਨੂੰ ਮੋੜਦਾ, ਉਹ ਉਵੇਂ ਹੀ ਮੁੜ ਜਾਂਦੀ। ਉਹ ਉਹਦੇ ਵਿੱਚ ਵਿਰੋਧ ਕਰਨ ਦੀ ਵੀ ਹਿੰਮਤ ਨਹੀਂ ਸੀ ਬਚੀ। ਬੀੜੀਆਂ ਸਿਗਰਟਾਂ ਦੇ ਧੂੰਏਂ ਨੇ ਪੂਰੀ ਝੁੱਗੀ ਭਰ ਦਿੱਤੀ, ਜਿੱਥੇ ਸਾਹ ਲੈਣਾ ਵੀ ਔਖਾ ਹੋ ਰਿਹਾ ਸੀ। ਪਰ ਉਹ ਤਿੰਨੋਂ ਤਾਂ ਇਸ ਦੇ ਆਦੀ ਸਨ। ਪਰ ਖੰਘ ਖੰਘ ਕੇ ਰੱਜੋ ਦੀਆਂ ਵੱਖੀਆਂ ਇਕੱਠੀਆਂ ਹੋ ਗਈਆਂ। ਇੱਕ ਮੋਟਾ-ਮੋਟਾ ਮੱਛਰ ਜੋ ਰੱਜੋ ਦਾ ਰਹਿੰਦਾ ਖੂਨ ਖੂਨ ਚੂਸ ਰਿਹਾ ਸੀ। ਜਿਵੇਂ ਹੀ ਉਹ ਤਿੰਨੋਂ ਸੁੱਤੇ, ਰੱਜੋ ਉੱਠ ਖੜ੍ਹੀ ਹੋਈ। ਉਹਨੇ ਆਪਣੇ ਕੱਪੜੇ ਪਾਏ ਤੇ ਗਠੜੀ ਫੇਰ ਚੁੱਕ ਕੇ ਬੰਨ੍ਹ ਲਈ, ਕਿਉਂਕਿ ਉਹਨਾਂ ਨੇ ਕੋਈ ਕੀਮਤੀ ਸਮਾਨ ਲੱਭਣ ਦੇ ਚੱਕਰ ਵਿੱਚ ਪੂਰੀ ਗਠੜੀ ਖਿਲਾਰ ਦਿੱਤੀ ਸੀ। ਰੱਜੋ ਦੱਬੇ ਪੈਰੀਂ ਉੱਥੋਂ ਨਿਕਲ ਆਈ। ਥਾਂ-ਥਾਂ ਪੁਰਾਣੀਆਂ ਬੋਤਲਾਂ, ਗੱਤੇ, ਪਲਾਸਟਿਕ ਦੇ ਢੇਰ ਲੱਗੇ ਹੋਏ ਸਨ। ਰੱਜੋ ਨੂੰ ਅੱਜ ਭੁੱਖੀ ਨੂੰ ਦੂਜੀ ਰਾਤ ਹੋ ਚੁੱਕੀ ਸੀ। ਉਹ ਤੁਰਦੀ ਹੋਈ ਪੰਜਾਬੀ ਬਾਗ ਪਹੁੰਚ ਗਈ, ਜੋ ਦਿਆ ਬਸਤੀ ਤੋਂ ਤਕਰੀਬਨ ਚਾਰ ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਪੰਜਾਬੀ ਬਾਗ ਪੁਰਾਣੇ ਰੋਹਤਕ ਰੋਡ ਤੇ ਹੈ। ਇਹ ਰੋਡ ਅੱਗੇ ਟਿੱਕਰੀ ਬਾਰਡਰ ਤੇ ਬਹਾਦਰਗੜ੍ਹ ਹੁੰਦਾ ਹੋਇਆ ਰੋਹਤਕ ਜਾਂਦਾ, ਰੋਹਤਕ ਤੋਂ ਅੱਗੇ ਹਾਂਸੀ, ਹਿਸਾਰ, ਸਿਰਸਾ ਹੁੰਦਾ ਹੋਇਆ ਮੰਡੀ ਡੱਬਵਾਲੀ ਜਾ ਕੇ ਪੰਜਾਬ ਵਿੱਚ ਵੜ ਜਾਂਦਾ ਤੇ ਅੱਗੇ ਮਲੋਟ ਹੁੰਦਾ ਹੋਇਆ ਸ੍ਰੀ ਮੁਕਤਸਰ ਸਾਹਿਬ। ਰੱਜੋ ਕੱਚ ਵਿੱਚ ਗੱਡੀ ਦੇਖ ਕੇ ਰੋਡ ਦੇ ਕਿਨਾਰੇ ਖੜ੍ਹੀ ਹੋ ਗਈ। ਇੱਕ ਟਰੱਕ ਆ ਰਿਹਾ ਸੀ। ਪਤਾ ਨਹੀਂ ਕੀ ਸੋਚ ਕੇ ਰੱਜੋ ਨੇ ਉਸ ਨੂੰ ਹੱਥ ਦੇ ਦਿੱਤਾ। ਉਸਨੇ ਟਰੱਕ ਰੋਕ ਲਿਆ। ਰੱਜੋ ਉਸ ਵਿੱਚ ਚੜ੍ਹ ਗਈ। ਡਰਾਈਵਰ ਨੇ ਉਹਨੂੰ ਪੁੱਛਿਆ, "ਹਾਂ ਬਤਾਓ, ਕਹਾਂ ਜਾਣਾ ਹੈ?" "ਜੀ ਪਤਾ ਨਹੀਂ," ਰੱਜੋ ਨੇ ਡਰਾਈਵਰ ਵੱਲ ਬਿਨਾਂ ਦੇਖੇ ਜਵਾਬ ਦਿੱਤਾ। "ਅੱਛਾ, ਪੰਜਾਬੀ ਆ, ਚੱਲ ਕੋਈ ਨਾ, ਹੋਰ ਦੱਸੋ ਆਏ ਕਿੱਥੋਂ ਹੋ?" "ਜੀ ਉਹ ਵੀ ਪਤਾ ਨਹੀਂ," ਰੱਜੋ ਦਾ ਫਿਰ ਉਹੀ ਜਵਾਬ ਸੀ। ਡਰਾਈਵਰ ਹੈਰਾਨ ਹੁੰਦਾ ਬੋਲਿਆ, "ਫਿਰ ਤੈਨੂੰ ਛੱਡਣਾ ਕਿੱਥੇ ਆ ਕੁੜੀਏ?" "ਜੀ ਪਤਾ ਨਹੀਂ, ਬਸ ਮੈਂ ਇਸ ਨਿਰਮੋਹੀ ਨਗਰੀ ਵਿੱਚ ਨਹੀਂ ਰਹਿਣਾ।" ਡਰਾਈਵਰ ਨੇ ਗੇਅਰ ਪਾ ਕੇ ਕਲੱਚ ਛੱਡ ਗੱਡੀ ਤੋਰ ਲਈ। ਉਹ ਸਮਝ ਗਿਆ ਸੀ ਕਿ ਇਹ ਕੋਈ ਦੰਗਾ ਪੀੜਤ ਲੱਗਦੀ ਹੈ।
ਇਹ ਟਰੱਕ ਨੂੰ ਚਲਾਉਣ ਵਾਲਾ ਸੀ ਨੱਥਾ ਸਿਉਂ, ਜੋ ਸੱਜਣ ਸਿਉਂ ਦਾ ਬੇਲੀ ਸੀ। ਗੱਡੀ ਦਿਨ ਚੜ੍ਹਦੇ ਨੂੰ ਫਤਿਹਾਬਾਦ ਪਹੁੰਚ ਗਈ। ਨੱਥਾ ਉੱਤਰ ਕੇ ਢਾਬੇ ਤੇ ਚਾਹ ਪੀਣ ਚਲਿਆ ਗਿਆ ਤੇ ਰੱਜੋ ਨੂੰ ਕਹਿ ਗਿਆ, ਮੈਂ ਗੱਡੀ ਨੂੰ ਲੌਕ ਕਰਕੇ ਜਾ ਰਿਹਾਂ, ਤੂੰ ਬਾਹਰ ਨਾ ਨਿਕਲੀਂ, ਉੱਪਰ ਕੈਬਿਨ ਤੇ ਚੜ੍ਹ ਕੇ ਸੌਂ ਜਾ। ਰੱਜੋ ਉੱਪਰ ਕੈਬਨ ਤੇ ਚੜ੍ਹ ਕੇ ਬੈਠ ਗਈ ਕਿਉਂਕਿ ਉਹ ਡਰੀ ਹੋਈ ਸੀ। ਹੁਣ ਤਾਂ ਉਹਨੂੰ ਆਪਣੇ ਪਰਛਾਵੇਂ ਤੋਂ ਵੀ ਡਰ ਲੱਗ ਰਿਹਾ ਸੀ। ਨੱਥਾ ਚਾਹ ਪੀ ਕੇ ਫੇਰ ਆ ਗਿਆ। ਇੱਕ ਗਲਾਸ ਵਿੱਚ ਚਾਹ ਤੇ ਇੱਕ ਡਬਲ ਰੋਟੀ ਰੱਜੋ ਵਾਸਤੇ ਲੈ ਆਇਆ। ਰੱਜੋ ਨੂੰ ਦੋ ਰਾਤਾਂ ਤੇ ਇੱਕ ਦਿਨ ਤੋਂ ਬਾਅਦ ਅੱਜ ਡਬਲ ਰੋਟੀ ਦਾ ਟੁਕੜਾ ਨਸੀਬ ਹੋਇਆ ਸੀ। ਉਹ ਚਾਹ ਨਾਲ ਇੱਕ ਪੀਸ ਡਬਲ ਰੋਟੀ ਦਾ ਖਾ ਕੇ ਫਿਰ ਕੈਬਨ ਤੇ ਸੌਂ ਗਈ, ਕਿਉਂਕਿ ਦੋ ਰਾਤਾਂ ਤੋਂ ਉਹਨੇ ਸੌਂ ਕੇ ਨਹੀਂ ਸੀ ਵੇਖਿਆ। ਮੱਛਰ ਤੇ ਜ਼ਾਲਮ ਨਾਮਰਦਾਂ ਨੇ ਉਹਨੂੰ ਸੌਣ ਨਹੀਂ ਸੀ ਦਿੱਤਾ। ਉੱਥੋਂ ਤੁਰਿਆ ਟਰੱਕ ਸ਼ਾਮ ਤੱਕ ਸੱਜਣ ਸਿਉਂ ਦੇ ਬੂਹੇ ਤੇ, ਜਿੱਥੇ ਮਾਸੀ ਗੁਲਾਬੋ ਨੇ ਰੱਜੋ ਨੂੰ ਟਰੱਕ ਵਿੱਚੋਂ ਉਤਰਦੇ ਵੇਖਿਆ ਸੀ। ਹੁਣ ਸਾਰੀ ਗੱਲ ਸਮਝ ਆ ਚੁੱਕੀ ਸੀ ਕਿ ਰੱਜੋ ਅੱਗ ਤੋਂ ਕਿਉਂ ਇੰਨਾ ਡਰਦੀ ਸੀ। ਜਦ ਮਾਸੀ ਰੱਜੋ ਵਾਸਤੇ ਰੋਟੀ ਪਕਾ ਕੇ ਲਿਆਈ ਸੀ ਤਾਂ ਕਿ ਉਹ ਸਾਰੀ ਰੋਟੀ ਹੀ ਖਾ ਗਈ ਸੀ ਰੱਜੋ, ਕਿਉਂਕਿ ਉਸ ਵਕਤ ਉਹ ਦੋ ਦਿਨ ਤੇ ਤਿੰਨ ਰਾਤ ਦੀ ਭੁੱਖੀ ਸੀ। ਬਸ ਇਸ ਦੌਰਾਨ ਇੱਕ ਡਬਲ ਰੋਟੀ ਹੀ ਖਾਧੀ ਸੀ। ਉਸ ਤੋਂ ਬਾਅਦ ਕਿਵੇਂ ਉਹ ਸੱਜਣ ਦੇ ਘਰ ਰਹੀ, ਕਿਵੇਂ ਪਾਗਲਖਾਨੇ ਪਹੁੰਚੀ ਤੇ ਕਿਵੇਂ ਨਸ ਕੱਟਣ ਤੋਂ ਬਾਅਦ ਹਸਪਤਾਲ, ਇਸ ਦਾ ਜ਼ਿਕਰ ਪਹਿਲਾਂ ਹੀ ਹੋ ਚੁੱਕਾ ਹੈ। ਪ੍ਰਭਨੀਤ ਹਲੇ ਅੱਖਾਂ ਬੰਦ ਕਰਕੇ ਆਪਣੇ ਕੈਬਨ ਵਿੱਚ ਹੀ ਬੈਠਾ ਹੋਇਆ ਸੀ ਕਿ ਨਰਸ ਭੱਜਦੀ ਹੋਈ ਪ੍ਰਭਨੀਤ ਕੋਲ ਆਈ। ਉਹਦੀਆਂ ਅੱਖਾਂ ਹੰਝੂ ਨਾਲ ਭਰੀਆਂ ਹੋਈਆਂ ਸਨ ਤੇ ਉਹ ਚੀਕ ਕੇ ਬੋਲੀ, "Congratulation doctor, we are success." Nurse ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਡਾਕਟਰ ਪ੍ਰਭ, ਸਾਨੂੰ ਉਹਦਾ ਹੱਥ ਵੀ ਨਹੀਂ ਕੱਟਣਾ ਪਿਆ। ਪ੍ਰਭਨੀਤ ਨੇ ਹੱਥ ਜੋੜ ਕੇ ਰੱਬ ਦਾ ਸ਼ੁਕਰਾਨਾ ਕੀਤਾ। ਡਾਕਟਰ ਪ੍ਰਭਨੀਤ ਬਿਨਾਂ ਰੱਜੋ ਨੂੰ ਦੇਖੇ ਘਰ ਵਾਪਸ ਚਲਾ ਗਿਆ, ਕਿਉਂਕਿ ਰਾਤ ਨੂੰ ਦਸ ਵਜੇ ਉਸਦੀ ਫੇਰ ਤੋਂ ਡਿਊਟੀ ਸੀ। ਉਂਝ ਵੀ ਸ਼ਾਮ ਹੋਣ ਵਾਲੀ ਸੀ। ਜਦ ਡਾਕਟਰ ਪ੍ਰਭਨੀਤ ਰਾਤ ਨੂੰ ਫੇਰ ਵਾਪਸ ਆਇਆ ਤਾਂ ਰੱਜੋ ਬੈੱਡ ਨੂੰ ਢੋਅ ਲਾ ਕੇ ਬੈਠੀ ਹੋਈ ਸੀ। ਉਹਦੀ ਆਪਰੇਸ਼ਨ ਵਾਲੀ ਬਾਂਹ ਤੇ ਪੱਟੀ ਕੀਤੀ ਹੋਈ ਸੀ। ਪਾਗਲਖਾਨੇ ਵਾਲੀ ਡਾਕਟਰ ਪੂਨਮ ਗੁਪਤਾ ਉਸ ਕੋਲ ਬੈਠੀ ਹੋਈ ਸੀ। ਜਦ ਮਰੀਜ਼ਾਂ ਦੀ ਰੂਟੀਨ ਚੈੱਕਅਪ ਕਰਦਾ ਪ੍ਰਭਨੀਤ ਰੱਜੋ ਕੋਲ ਆਇਆ ਤਾਂ ਰੱਜੋ ਨੇ ਪੂਰੀ ਰੂਹ ਨਾਲ ਉਹਨੂੰ ਵੇਖਿਆ, ਪਰ ਬੋਲੀ ਕੁਝ ਨਾ। ਡਾਕਟਰ ਪ੍ਰਭਨੀਤ ਉਸ ਕੋਲ ਆਉਂਦਾ ਬਾਡੀ ਚੈੱਕਅਪ ਮੀਟਰ ਤੇ ਨਿਗਾਹ ਮਾਰਦਾ ਬੋਲਿਆ, ਤੁਸੀਂ ਠੀਕ ਹੋ ਰਾਜਵੰਤ ਜੀ? ਉਸਨੇ ਜਾਣ ਬੁੱਝ ਕੇ ਰਾਜਵੀਰ ਦੀ ਜਗ੍ਹਾ ਉਹੀ ਨਾਮ ਲਿਆ ਜੋ ਸੱਜਣ ਸਿਉਂ ਪਾਗਲਖਾਨੇ ਲਿਖਵਾ ਕੇ ਗਿਆ ਸੀ। ਜੀ ਪਤਾ ਨਹੀਂ, ਰੱਜੋ ਨੇ ਜਵਾਬ ਦਿੱਤਾ।
ਫਿਰ ਡਾਕਟਰ ਪੂਨਮ ਗੁਪਤਾ ਵੱਲ ਮੂੰਹ ਕਰਦੀ ਬੋਲੀ, ਮਾਂ, ਮੈਂ ਘਰੇ ਜਾਣਾ, ਇਹ ਲੋਕ ਮੈਨੂੰ ਮਾਰ ਦੇਣਗੇ। ਮੈਨੂੰ ਇਹਨਾਂ ਅਣਜਾਣ ਲੋਕਾਂ ਕੋਲੋਂ ਡਰ ਲੱਗ ਰਿਹਾ। ਤੁਹਾਨੂੰ ਅਸੀਂ ਕੁਝ ਨਹੀਂ ਕਹਿੰਦੇ ਰਾਜਵੰਤ ਜੀ, ਕੀ ਤੁਹਾਨੂੰ ਕੁਝ ਵੀ ਯਾਦ ਨਹੀਂ ਹੈ ਕਿ ਤੁਸੀਂ ਕਿੱਥੋਂ ਆਏ ਹੋ? ਤੁਹਾਡਾ ਘਰ-ਬਾਰ ਕਿੱਥੇ ਹੈ? ਕੋਈ ਦੋਸਤ ਦਾ ਨਾਂ ਜੋ ਨਾਲ ਪੜ੍ਹਦਾ ਰਿਹਾ ਹੋਵੇ? ਪ੍ਰਭਨੀਤ ਨੇ ਰੱਜੋ ਨੂੰ ਕੁਝ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ। ਨਹੀਂ ਨਹੀਂ, ਕੁਝ ਨਹੀਂ ਪਤਾ, ਪਲੀਜ਼ ਲੀਵ ਮੀ ਅਲੋਨ। ਮਾਂ, ਇਸ ਨੂੰ ਭੇਜ ਦਿਓ, ਇਹ ਮੈਨੂੰ ਮਾਰ ਦੇਊਗਾ। ਦੇਖੋ ਇਹਨੇ ਕੈਂਚੀਆਂ ਕਰਦਾਂ ਵੀ ਰੱਖੀਆਂ ਹੋਈਆਂ। ਰੱਜੋ ਆਪਰੇਸ਼ਨ ਵਾਲੇ ਔਜ਼ਾਰਾਂ ਵੱਲ ਵੇਖਦੀ ਬੋਲੀ। ਕੁਝ ਨਹੀਂ ਕਹਿੰਦੇ ਧੀਏ, ਇਹਨੇ ਹੀ ਤੇਰੀ ਜਾਨ ਬਚਾਈ ਹੈ। ਪੂਨਮ ਗੁਪਤਾ ਨੇ ਰੱਜੋ ਨੂੰ ਪਿਆਰ ਨਾਲ ਸਮਝਾਉਣਾ ਚਾਹਿਆ। ਤੁਹਾਨੂੰ ਕੁਝ ਤਾਂ ਯਾਦ ਹੋਊਗਾ ਜਿਸ ਨਾਲ ਅਸੀਂ ਤੁਹਾਡਾ ਘਰ-ਬਾਰ ਲੱਭ ਸਕੀਏ, ਕੋਈ ਖਾਸ ਦੋਸਤ ਜਿਸ ਨੂੰ ਤੁਸੀਂ ਆਪਣਾ ਕਹਿੰਦੇ ਹੋਵੋ। ਪ੍ਰਭਨੀਤ ਨੇ ਇੱਕ ਕੋਸ਼ਿਸ਼ ਹੋਰ ਕੀਤੀ। ਇਸ ਵਾਰ ਰੱਜੋ ਚੀਕ ਕੇ ਬੋਲੀ, Go to hell. Doctor Prabhneet ਆਪਣੇ ਕੈਬਨ ਵਿੱਚ ਆ ਕੇ ਬੈਠ ਗਿਆ। ਡਾਕਟਰ ਪੂਨਮ ਗੁਪਤਾ ਵੀ ਘਰ ਆ ਗਈ। ਰੱਜੋ ਦੋਵਾਂ ਦੇ ਜਾਣ ਤੋਂ ਬਾਅਦ ਕਿੰਨਾ ਚਿਰ ਹੀ ਰੋਂਦੀ ਰਹੀ ਤੇ ਫਿਰ ਮਨ ਵਿੱਚ ਬੋਲੀ, ਮਾਫ਼ ਕਰੀਂ ਪ੍ਰਭ, ਤੈਨੂੰ ਜ਼ਿੰਦਗੀ ਵਿੱਚ ਪਹਿਲੀ ਵਾਰ ਝਿੜਕਿਆ, ਜਿਉਣ ਜੋਗਿਆ। ਵੇ ਸਭ ਕੁਝ ਯਾਦ ਆ ਚੰਦਰਿਆ ਹੁਣ ਤਾਂ, ਪਹਿਲਾਂ ਭੁੱਲ ਗਈ ਸੀ। ਕੁਝ ਵੀ ਨਹੀਂ ਸੀ ਪਤਾ ਕੌਣ ਹੈ, ਕਿੱਥੋਂ ਆਈ ਆਂ, ਪਰ ਡਾਕਟਰ ਪੂਨਮ ਗੁਪਤਾ ਦੇ ਇਲਾਜ ਨੇ ਫਿਰ ਵਿਛੜੇ ਹੋਏ ਯਾਦ ਦਿਵਾ ਦਿੱਤੇ। ਪਰ ਕਮਲਿਆ, ਹੁਣ ਇਹ ਉਹ ਰੱਜੋ ਨਹੀਂ ਜੋ ਇੱਕ ਪਾਕ ਰੂਹ ਹੁੰਦੀ ਸੀ। ਮੈਨੂੰ ਸਭ ਯਾਦ ਕਰਵਾ ਕੇ ਕਿਉਂ ਆਪਣੇ ਮੱਥੇ ਤੇ ਕਲੰਕ ਲਵਾਉਣਾ ਚਾਹੁੰਦਾ ਤੂੰ? ਰੱਬ ਦਾ ਵਾਸਤਾ ਅੜਿਆ, ਮੈਂ ਇੱਕ ਔਰਤ ਆਂ ਤੇ ਔਰਤ ਦਾ ਅਤੀਤ ਕਦੇ ਉਹਦਾ ਪਿੱਛਾ ਨਹੀਂ ਛੱਡਦਾ ਹੁੰਦਾ। ਔਰਤ ਦੀ ਗਲਤੀ ਕਮਲਿਆ ਲੱਕੜ ਵਰਗੀ ਹੁੰਦੀ ਹੈ ਜੋ ਡੁੱਬਦੀ ਨਹੀਂ ਹੈ, ਸਭ ਨੂੰ ਦਿਸਦੀ ਰਹਿੰਦੀ ਹੈ। ਥਾਂ ਥਾਂ ਇੱਜ਼ਤ ਲੁਟਾ ਚੁੱਕੀ ਤੇਰੀ ਇਹ ਰਾਜਵੀਰ, ਕਿਹਦੇ ਕਿਹਦੇ ਮਿਹਣਿਆਂ ਦਾ ਜਵਾਬ ਦਿੰਦਾ ਫਿਰੇਂਗਾ? ਜਦ ਕੋਈ ਸੱਜਣ ਵੱਲੋਂ ਭੇਜੇ ਜਾਂਦੇ ਰਹੇ ਗਾਹਕਾਂ ਵਿੱਚੋਂ ਕੋਈ ਬਾਜ਼ਾਰ ਵਿੱਚ ਮਿਲ ਜਾਵੇ, ਕੀ ਆਖੇਂਗਾ ਜੇ ਉਹਨੇ ਇੱਕ ਰਾਤ ਦਾ ਮੁੱਲ ਪੁੱਛ ਲਿਆ ਮੇਰਾ ਤੇਰੇ ਕੋਲੋਂ? ਵੇ ਹੁਣ ਤੂੰ ਇਸ ਜੂਠੇ ਪਿੰਡੇ ਵਿੱਚੋਂ ਰਾਜਵੀਰ ਲੱਭਣ ਦੀ ਕੋਸ਼ਿਸ਼ ਨਾ ਕਰ ਜੋਤਸ਼ੀਆ। ਹਾਂ ਸੱਚ, ਤੇਰੀਆਂ ਭਵਿੱਖਬਾਣੀਆਂ ਤਾਂ ਗਲਤ ਹੋ ਗਈਆਂ ਕਮਲਿਆ। ਚੰਗਾ ਹੋਇਆ ਤੂੰ ਜੋਤਸ਼ੀ ਨਹੀਂ ਬਣਿਆ, ਡਾਕਟਰ ਬਣਿਆ, ਸੋਹਣਾ ਲੱਗਦਾ। ਹੀਰੋ, ਤੂੰ ਕਿਹਾ ਸੀ ਦੋ ਤੇਲਾ ਬਾਂਹ ਤੇ ਜੌੜੇ ਜਵਾਕ ਹੋਣਗੇ, ਪਰ ਮੈਨੂੰ ਤਾਂ ਇੱਕ ਦੇ ਕੇ ਵੀ ਖੋਹ ਲਿਆ ਰੱਬ ਨੇ। ਪਰ ਹਾਂ ਸੱਚ, ਜੌੜੀਆਂ ਲਾਸ਼ਾਂ ਜ਼ਰੂਰ ਦੇਖੀਆਂ ਮੈਂ, ਕਿਤੇ ਭਰਾ ਤੇ ਭਾਬੀ ਦੀ ਲਾਸ਼, ਕਿਤੇ ਦਾਦੀ ਤੇ ਭਤੀਜੇ ਦੀ ਲਾਸ਼, ਕਿਤੇ ਮੰਮੀ ਤੇ ਡੈਡੀ ਦੀ। ਬਸ ਪਰਮ ਹੀ ਇਕੱਲਾ ਗਿਆ, ਉਹਦਾ ਜੀਅ ਨਹੀਂ ਲੱਗਦਾ ਹੋਣਾ ਇਕੱਲੇ ਦਾ। ਪਰ ਮੈਂ ਤਾਂ ਉਹਦੇ ਨਾਲ ਜੀਣ ਮਰਨ ਦਾ ਵਾਅਦਾ ਕੀਤਾ ਸੀ।
ਰੱਜੋ ਨੇ ਡਿਊਟੀ ਦੇ ਰਹੀ ਨਰਸ ਨੂੰ ਆਵਾਜ਼ ਮਾਰੀ। ਨਰਸ ਕੋਲ ਚਲੀ ਗਈ। ਰੱਜੋ ਹੌਲੀ ਜਿਹੀ ਬੋਲੀ, ਜੋ ਡਾਕਟਰ ਸਾਹਿਬ ਡਿਊਟੀ ਤੇ ਆਏ ਸਨ, ਉਹਨਾਂ ਦੀ ਫੈਮਿਲੀ ਬਾਰੇ ਜਾਣਦੇ ਹੋ ਕੁਝ? ਹਾਂਜੀ, ਸਾਰਾ ਸਟਾਫ ਹੀ ਜਾਣਦਾ, ਇਕੱਲੇ ਹੀ ਰਹਿੰਦੇ ਆ। ਇੱਕ ਮਾਂ ਹੁੰਦੀ ਸੀ, ਦੋ ਕੁ ਸਾਲ ਪਹਿਲਾਂ ਉਹ ਸੁਰਗਵਾਸ ਹੋ ਗਏ। ਤੇ ਇਹਨਾਂ ਦੇ ਬੀਵੀ ਬੱਚੇ ਨਾਲ ਨਹੀਂ ਰਹਿੰਦੇ ਇਹਨਾਂ ਦੇ? ਰੱਜੋ ਨੇ ਦੂਜਾ ਸਵਾਲ ਕੀਤਾ। ਸਰ ਨੇ ਵਿਆਹ ਨਹੀਂ ਕਰਵਾਇਆ, ਨਰਸ ਨੇ ਜਵਾਬ ਦਿੱਤਾ। ਉੱਦਾਂ ਬੜੀਆਂ ਨਰਸਾਂ ਨੇ ਪ੍ਰਪੋਜ਼ ਕੀਤਾ, ਇੱਕ ਡਾਕਟਰ ਵੀ ਸੀ ਸੋਨੀਆ, ਉਹਨਾਂ ਵੀ ਕੋਸ਼ਿਸ਼ ਕੀਤੀ ਸੀ, ਪਰ ਸਰ ਨਹੀਂ ਮੰਨੇ, ਨਰਸ ਨੇ ਉੱਤਰ ਦਿੱਤਾ। ਪਰ ਕਿਉਂ, ਕੀ ਤੁਹਾਨੂੰ ਪਤਾ? ਰੱਜੋ ਨੇ ਫਿਰ ਪੁੱਛਿਆ। ਨਹੀਂ ਮੈਮ, ਪੂਰੀ ਗੱਲ ਤਾਂ ਨਹੀਂ ਪਤਾ, ਪਰ ਇੰਨਾ ਪਤਾ ਸਰ ਨੇ ਦਿੱਲੀ ਤੋਂ ਪੜ੍ਹਾਈ ਕੀਤੀ ਹੈ। ਸੁਣਿਆ ਦਿੱਲੀ ਤਾਂ ਜੀ ਦਲਾਲਾਂ ਦਾ ਸ਼ਹਿਰ ਆ। ਇਹ ਵੀ ਸੁਣਿਆ ਕਿ ਸਰ ਨੂੰ ਕਿਸੇ ਵੱਡੇ ਘਰ ਦੀ ਕੁੜੀ ਨਾਲ ਪਿਆਰ ਸੀ ਤੇ ਤੁਹਾਨੂੰ ਪਤਾ ਹੀ ਹੈ ਮਹਿਲਾਂ ਵਾਲੇ ਗਰੀਬਾਂ ਦੇ ਕਦੋਂ ਸਕੇ ਬਣਦੇ ਆ। ਬਸ ਛੱਡ ਗਈ ਹੋਣੀ ਆ ਚਾਰ ਦਿਨ ਖੇਡ ਕੇ। ਰੱਜੋ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਪਏ। ਕੀ ਹੋਇਆ ਮੈਮ? ਨਰਸ ਘਬਰਾ ਗਈ। ਕੁਝ ਨਹੀਂ ਸਿਸਟਰ, ਬਸ ਬਾਂਹ ਦਰਦ ਕਰ ਰਹੀ ਹੈ, ਰੱਜੋ ਨੇ ਗੱਲ ਬਦਲਦੀ ਨੇ ਕਿਹਾ। ਜੇ ਜ਼ਿਆਦਾ ਦਰਦ ਹੋ ਰਿਹਾ ਤਾਂ ਡਾਕਟਰ ਨੂੰ ਬੁਲਾਵਾਂ ਮੈਡਮ? ਨਰਸ ਬੋਲੀ। ਨਹੀਂ ਨਹੀਂ, ਉਹਦੀ ਕੋਈ ਲੋੜ ਨਹੀਂ, ਤੂੰ ਵੀ ਥੋੜ੍ਹੀ ਦੇਰ ਆਰਾਮ ਕਰ ਲੈ। ਦੇਖ ਬਾਕੀ ਮਰੀਜ਼ ਵੀ ਸੁੱਤੇ ਪਏ ਆ। ਤੁਹਾਡੇ ਪੇਨ ਤਾਂ ਕੀ ਮੈਡਮ ਜੀ? ਨਰਸ ਨੇ ਫਿਰ ਫਿਕਰ ਕੀਤਾ। ਨਾ ਨਾ ਮੇਰੀ ਨਿੱਕੀ ਭੈਣ, ਇਹ ਦਰਦ ਤਾਂ ਕੁਝ ਵੀ ਨਹੀਂ ਉਹਨਾਂ ਅੱਗੇ ਜਿੰਨੇ ਦਰਦਾਂ ਵਿੱਚੋਂ ਮੈਂ ਲੰਘੀ ਹਾਂ। ਤੂੰ ਵੀ ਆਰਾਮ ਕਰ ਲੈ ਦੋ ਘੜੀ, ਮੈਂ ਵੀ ਅੱਖ ਲਾਵਾਂ ਘੰਟਾ ਘੜੀ। ਰੱਜੋ ਅੱਖਾਂ ਮੀਚ ਕੇ ਪੈ ਗਈ, ਪਰ ਉਸ ਨੂੰ ਨੀਂਦ ਨਹੀਂ ਸੀ ਆ ਰਹੀ। ਉਹਦੇ ਮਨ ਵਿੱਚ ਫਿਰ ਬਲਬਲੇ ਉੱਠਣੇ ਸ਼ੁਰੂ ਹੋ ਗਏ। ਚੰਦਰਿਆ, ਇੱਕ ਵਾਰ ਦੱਸਦਾ ਤਾਂ ਸਹੀ, ਸਹੀ ਜੇ ਪਿਆਰ ਸੀ ਤੈਨੂੰ ਤੇ ਤੇ ਮੈਨੂੰ ਅੱਜ ਕਿਸੇ ਤੋਂ ਪਤਾ ਲੱਗ ਰਿਹਾ ਏ, ਉਹ ਵੀ ਉਦੋਂ ਜਦੋਂ ਮੈਂ ਤੇਰੇ ਕਾਬਿਲ ਨਹੀਂ। ਤੈਨੂੰ ਲੱਗਦਾ ਹੋਣਾ ਕਿ ਬੀਤੇ ਵਿੱਚ ਮੱਥੇ ਲੱਗੇ ਕਲੰਕ ਮਿਟ ਜਾਂਦੇ ਆ। ਹਾਂ ਤੂੰ ਮਰਦ ਏਂ ਨਾ, ਤੁਹਾਡੇ ਤਾਂ ਦਾਗ ਲੱਗਦਾ ਵੀ ਨਹੀਂ ਆ। ਪਰ ਤੈਨੂੰ ਕਿਵੇਂ ਸਮਝਾਵਾਂ ਕਿ ਮੈਂ ਇੱਕ ਔਰਤ ਹਾਂ। ਮੈਨੂੰ ਤਾਂ ਪਾਕ ਪਵਿੱਤਰ ਹੋਣ ਦੇ ਬਾਵਜੂਦ ਵੀ ਇੱਕ ਧੋਬੀ ਦੇ ਕਹਿਣ ਤੇ ਗਰਭ ਅਵਸਥਾ ਵਿੱਚ ਘਰੋਂ ਕੱਢ ਦਿੰਦੇ ਆ ਦੇਵਤੇ। ਮੇਰੀ ਹੀ ਇੱਜ਼ਤ ਲੁੱਟ ਹੋਣ ਤੋਂ ਬਾਅਦ ਮੈਨੂੰ ਹੀ ਸਰਾਪ ਦੇ ਕੇ ਪੱਥਰ ਬਣਾ ਦਿੰਦੇ ਰਹੇ ਆ ਰਿਸ਼ੀ ਮੁਨੀ। ਮੇਰੇ ਨਾਲ ਨਾ ਜੁੜ ਕੇ ਕਿਉਂ ਖੁਦ ਦੇ ਮੱਥੇ ਤੇ ਕਾਲਖ ਮਲਣ ਲੱਗਾ ਏ ਚੰਦਰਿਆ? ਭਾਵੇਂ ਕੋਈ ਮਰਦ ਕਿੰਨਾ ਵੀ ਚੰਗਾ ਕਿਉਂ ਨਾ ਹੋਵੇ, ਉਹ ਵੀ ਔਰਤ ਨੂੰ ਅੰਗਾਂ ਤੋਂ ਵੇਖਦਾ ਹੁੰਦਾ। ਜੇ ਕਿਸੇ ਨੂੰ ਪਿਆਰ ਤੋਂ ਪਹਿਲਾਂ ਪਤਾ ਲੱਗ ਜਾਵੇ ਕਿ ਜਿਸ ਕੁੜੀ ਨਾਲ ਉਹ ਵਿਆਹ ਕਰਾਉਣ ਲੱਗਾ ਉਹਦੇ ਅੰਗ ਪਹਿਲਾਂ ਹੀ ਜੂਠੇ ਹੋ ਚੁੱਕੇ ਆ, ਉਹ ਕੁੜੀ ਚਾਹੇ ਪਰੀਆਂ ਵਰਗੀ ਸੋਹਣੀ ਕਿਉਂ ਨਾ ਹੋਵੇ, ਉਹ ਨਹੀਂ ਕਰਾਉਂਦਾ ਉਸ ਨਾਲ ਵਿਆਹ।
ਔਰਤ ਦਾ ਕੰਮ ਤੋਂ ਆਉਂਦੀ ਕਿਤੇ ਟ੍ਰੈਫਿਕ ਵਿੱਚ ਫਸੀ ਦੋ ਘੰਟੇ ਲੇਟ ਹੋ ਜਾਵੇ, ਆਂਢ ਗੁਆਂਢ ਵੱਲੋਂ ਦੇ ਦਿੱਤਾ ਜਾਂਦਾ ਉਹਨੂੰ ਬਦਚਲਣ ਦਾ ਕਰੈਕਟਰ ਸਰਟੀਫਿਕੇਟ। ਮੈਂ ਤਾਂ ਚੰਦਰਿਆ ਤਿੰਨ ਸਾਲ ਰਹੀ ਹਾਂ ਜ਼ਾਲਮ ਲੋਕਾਂ ਦੇ ਹੱਥਾਂ ਵਿੱਚ। ਮੈਨੂੰ ਪਤਾ ਅੱਜ ਤੂੰ ਹਮਦਰਦੀ ਨਾਲ ਗਲ ਲਾ ਲਵੇਂਗਾ, ਪਰ ਕੱਲ੍ਹ ਜਦ ਕਿਸੇ ਨੇ ਬਾਹਰ ਮਿਹਣਾ ਮਾਰ ਦਿੱਤਾ ਮੇਰੇ ਅਤੀਤ ਨੂੰ ਲੈ ਕੇ, ਲੋਕਾਂ ਦੇ ਮਿਹਣੇ ਦਾ ਗੁੱਸਾ ਘਰ ਆ ਕੇ ਮੇਰੇ 'ਤੇ ਕੱਢੇਂਗਾ ਤੂੰ। ਸੋਚਾਂ ਸੋਚਦੀ ਰੱਜੋ ਉੱਠੀ। ਉਹਨੇ ਦੇਖਿਆ ਸਾਰੇ ਸੁੱਤੇ ਪਏ ਸਨ। ਉਹ ਪੌੜੀਆਂ ਚੜ੍ਹਦੀ ਹੋਈ ਹਸਪਤਾਲ ਦੀ ਛੱਤ 'ਤੇ ਆ ਗਈ। ਉੱਪਰ ਬਹੁਤ ਠੰਢ ਸੀ ਕਿਉਂਕਿ ਜਨਵਰੀ ਦਾ ਮਹੀਨਾ ਸੀ। ਇੱਕ ਤਿੰਨ ਚਾਰ ਦਿਨ ਤੋਂ ਝੜੀ ਲੱਗੀ ਹੋਈ ਸੀ, ਪਰ ਅੱਜ ਦੁਪਹਿਰ ਤੋਂ ਬਾਅਦ ਮੌਸਮ ਸਾਫ਼ ਹੋ ਗਿਆ ਸੀ। ਸਾਰੇ ਪਾਸੇ ਧੁੰਦ ਪਸਰੀ ਹੋਈ ਸੀ, ਹੱਥ ਨੂੰ ਹੱਥ ਨਹੀਂ ਸੀ ਦਿਸਦਾ। ਨੱਬੇ ਦਾ ਦਹਾਕਾ ਸੀ। ਡਰਦੇ ਮਾਰੇ ਲੋਕ ਘਰਾਂ ਵਿੱਚ ਵੜ ਕੇ ਸੁੱਤੇ ਹੋਏ ਸਨ। ਪਤਾ ਨਹੀਂ ਕਿਸ ਨੂੰ ਚੱਕ ਕੇ ਮੁਕਾਬਲਾ ਬਣਾ ਦਿੱਤਾ ਜਾਣਾ ਸੀ। ਰੱਜੋ ਨੇ ਅਸਮਾਨ ਵੱਲ ਵੇਖਿਆ। ਚੰਨ ਦੀ ਹਲਕੀ-ਹਲਕੀ ਰੌਸ਼ਨੀ ਧੁੰਦ ਨੂੰ ਚੀਰਦੀ ਹੋਈ ਛੱਤ 'ਤੇ ਪੈ ਰਹੀ ਸੀ, ਬਿਲਕੁਲ ਉੱਦਾਂ ਹੀ ਜਿੱਦਾਂ ਦਿੱਲੀ ਛੇ ਸਾਲ ਪਹਿਲਾਂ ਸਟਰੀਟ ਲਾਈਟ ਦੀ ਰੌਸ਼ਨੀ ਧੁੰਦ ਨੂੰ ਚੀਰਦੀ ਰੱਜੋ ਦੀ ਭਾਬੀ ਜੈਸਲੀਨ ਦੀ ਨਗਨ ਲਾਸ਼ 'ਤੇ ਪੈ ਰਹੀ ਸੀ। ਚੰਗਾ ਮੇਰਿਆ ਜੋਤਸ਼ੀਆ, ਰੱਬ ਰਾਖਾ, ਹੁਣ ਅਗਲੇ ਜਨਮ ਮਿਲਾਂਗੀ ਤੈਨੂੰ ਤੇਰੇ ਹਾਣ ਦੀ ਹੋ ਕੇ। ਇਸ ਜਨਮ ਤਾਂ ਕਿਸੇ ਹੋਰ ਨਾਲ ਵਾਅਦੇ ਕੀਤੇ ਸੀ, ਪਰਮ ਉਡੀਕਦਾ ਹੋਣਾ। ਇੰਨਾ ਕਹਿ ਕੇ ਰੱਜੋ ਨੇ ਹਸਪਤਾਲ ਦੀ ਛੱਤ ਤੋਂ ਛਾਲ ਮਾਰ ਦਿੱਤੀ। ਸਵੇਰ ਤੱਕ ਸਭ ਬੇਖਬਰ ਸਨ। ਸਵੇਰ ਹੁੰਦੇ ਹੀ ਹਸਪਤਾਲ 'ਚ ਇੱਕ ਰੌਲਾ ਪੈ ਗਿਆ। ਪੁਲਿਸ ਆਈ, ਪਰ ਖੁਦਕਸ਼ੀ ਵਾਲੀ ਦੀ ਦਿਮਾਗੀ ਹਾਲਾਤ ਸਹੀ ਨਾ ਹੋਣ ਕਰਕੇ ਹਾਲਾਤ ਦਾ ਜਾਇਜ਼ਾ ਲੈ ਕੇ ਨਾਲ ਰੱਜੋ ਦਾ ਮੈਂਟਲੀ ਅਪਸੈਟ ਦਾ ਸਰਟੀਫਿਕੇਟ ਨੱਥੀ ਕਰਕੇ ਵਾਪਸ ਚਲੀ ਗਈ। ਅਖਬਾਰਾਂ ਦੀਆਂ ਖਬਰਾਂ ਸਨ, ਇੱਕ ਪਾਗਲ ਕੁੜੀ ਨੇ ਹਸਪਤਾਲ ਦੀ ਛੱਤ ਤੋਂ ਛਾਲ ਮਾਰ ਕੇ ਕੀਤੀ ਖੁਦਕਸ਼ੀ, ਜਿਸ ਨੂੰ ਵਿਦਿਆ ਸਾਗਰ ਮਨੋਰੋਗ ਹਸਪਤਾਲ ਤੋਂ ਲਿਆਂਦਾ ਗਿਆ ਸੀ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇਹ ਕੁੜੀ ਨਸ ਕੱਟ ਕੇ ਖੁਦਕਸ਼ੀ ਕਰਨ ਦੀ ਕੋਸ਼ਿਸ਼ ਕਰ ਚੁੱਕੀ ਹੈ। ਇਹ ਕੁੜੀ ਕੌਣ ਹੈ, ਕਿੱਥੋਂ ਆਈ ਸੀ, ਹਾਲੇ ਤੱਕ ਇਸ ਬਾਰੇ ਕੋਈ ਪਤਾ ਨਹੀਂ ਲੱਗ ਸਕਿਆ। ਰੱਜੋ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਰੂਹ ਤੱਕ ਚੀਰੀ ਰੱਜੋ ਦਾ ਸਰੀਰ ਵੀ ਚੀਰ ਫਾੜ ਕਰ ਦਿੱਤਾ ਗਿਆ। ਹੁਣ ਤਾਂ ਆਖਰੀ ਵਾਰ ਨਹਾ ਵੀ ਨਹੀਂ ਸੀ ਹੋਣਾ ਉਹਨੂੰ, ਕਿਉਂਕਿ ਮੋਟੇ-ਮੋਟੇ ਤੋਪੇ ਲਾ ਕੇ ਸਿਉਂ ਦਿੱਤਾ ਗਿਆ ਸੀ। ਉਹਦਾ ਨਾਜ਼ੁਕ ਸਰੀਰ ਅੰਮ੍ਰਿਤਸਰ ਦੇ ਇੱਕ ਸ਼ਮਸ਼ਾਨ ਘਾਟ ਵਿੱਚ ਉਹਦੀ ਚਿਖਾ ਚਿਣ ਦਿੱਤੀ ਗਈ।
ਆਖਰੀ ਪੇਕਿਆਂ ਵੱਲੋਂ ਪਾਇਆ ਜਾਣ ਵਾਲਾ ਕਫ਼ਨ ਲੈ ਕੇ ਡਿੱਗਦੀ ਢਹਿੰਦੀ ਪਹੁੰਚ ਗਈ ਸੀ ਮਾਸੀ ਗੁਲਾਬ ਕੌਰ, ਜੋ ਸੰਤਾਲੀ ਵਿੱਚ ਇਸੇ ਤਰ੍ਹਾਂ ਕਰ ਚੁੱਕੀ ਸੀ ਫਿਰੋਜ਼ਪੁਰ ਦੇ ਰਿਫਿਊਜੀ ਕੈਂਪ ਵਿੱਚ ਆਪਣੀ ਧੀ ਬੀਰੋ ਦਾ ਸਸਕਾਰ। ਸਭ ਨੂੰ ਇਹੀ ਲੱਗ ਰਿਹਾ ਸੀ ਕਿ ਰੱਜੋ ਦੀ ਦਿਮਾਗੀ ਹਾਲਾਤ ਨਾ ਠੀਕ ਹੋਣ ਕਰਕੇ ਉਹ ਖੁਦਕੁਸ਼ੀ ਕਰ ਗਈ। ਡਾਕਟਰ ਪੂਨਮ ਗੁਪਤਾ ਨੇ ਚਿਖਾ ਨੂੰ ਲਾਂਬੂ ਲਾ ਦਿੱਤਾ। ਰੱਜੋ ਦੀ ਗੁਲਾਮ ਜ਼ਿੰਦਗੀ ਆਜ਼ਾਦ ਹੋ ਚੁੱਕੀ ਸੀ। ਹੁਣ ਉਸ ਨੂੰ ਕਿਸੇ ਸੱਜਣ ਵਰਗੇ ਦਰਿੰਦੇ ਦਾ ਡਰ ਨਹੀਂ ਸੀ ਰਿਹਾ। ਪੁਰਾਣੀ ਰਵਾਇਤ ਅਨੁਸਾਰ ਮਾਸੀ ਗੁਲਾਬੋ ਬਲਦੀ ਚਿਖਾ ਵਿੱਚ ਡੱਕੇ ਤੋੜ ਕੇ ਸੁੱਟ ਰਹੀ ਸੀ ਤੇ ਉੱਚੀ ਦੇਣੇ ਰੋਂਦੀ ਬੋਲੀ, ਜਾ ਚੰਦਰੀਏ, ਤੇਰੇ ਨਾਲੋਂ ਅੱਜ ਤੋਂ ਸਾਡੀ ਸਾਰੀ ਸਾਂਝ ਟੁੱਟੀ। ਡਾਕਟਰ ਪ੍ਰਭਨੀਤ ਦੂਰ ਖੜ੍ਹਾ ਉਸੇ ਤਰ੍ਹਾਂ ਰੱਜੋ ਦੀ ਬਲਦੀ ਚਿਖਾ ਨੂੰ ਦੇਖ ਰਿਹਾ ਸੀ, ਜਿਵੇਂ ਛੇ ਸਾਲ ਪਹਿਲਾਂ ਦੂਰ ਖੜ੍ਹ ਕੇ ਉਹਨੇ ਰੱਜੋ ਦੀ ਡੋਲੀ ਵੇਖੀ ਸੀ। ਉਹਦੇ ਮੂੰਹੋਂ ਬੋਲ ਨਿਕਲੇ, ਜੇ ਲਾਸ਼ 'ਤੇ ਰੋ ਪਿਆ ਤਾਂ ਦੀਵਾਨਾ ਭੀੜ ਆਖੂਗੀ, ਜੇ ਅੱਖਾਂ ਵਿੱਚ ਹੰਝੂ ਰੋਕ ਲਏ ਬੇਗਾਨਾ ਜ਼ਮੀਰ ਆਖੂਗੀ। ਅੱਖਾਂ ਵਿੱਚ ਰੁਕੇ ਹੰਝੂ ਦੱਸ ਚੋਵਾਂ ਤਾਂ ਚੋਵਾਂ ਕਿਵੇਂ ਮੈਂ, ਲੋਕਾਂ ਪੁੱਛਣਾ ਏ ਰਿਸ਼ਤਾ ਦੱਸ ਰੋਵਾਂ ਤਾਂ ਰੋਵਾਂ ਕਿਵੇਂ ਮੈਂ। ਲੋਕਾਂ ਤੇਰੇ ਮੇਰੇ ਰਿਸ਼ਤੇ ਦਾ ਮੇਰੇ ਕੋਲੋਂ ਨਾ ਪੁੱਛਣਾ, ਉਹਨਾਂ ਮੇਰੇ ਕੋਲੋਂ ਤੇਰੇ ਸ਼ਹਿਰ ਪਿੰਡ ਤੇ ਗਰਾਂ ਪੁੱਛਣਾ। ਰਾਗ ਪੀੜਾਂ ਵਾਲੇ ਬੁੱਲ੍ਹਾਂ ਨਾਲ ਛੋਹਾਂ ਤਾਂ ਛੋਹਾਂ ਕਿਵੇਂ ਮੈਂ, ਲੋਕਾਂ ਪੁੱਛਣਾ ਏ ਰਿਸ਼ਤਾ ਦੱਸ ਰੋਵਾਂ ਤਾਂ ਰੋਵਾਂ ਕਿਵੇਂ ਮੈਂ। ਉਹ ਵਾਪਸ ਆ ਕੇ ਆਪਣੇ ਕੈਬਨ ਵਿੱਚ ਬੈਠ ਗਿਆ, ਕਿਸੇ ਡੂੰਘੀ ਸੋਚ ਵਿੱਚ ਡੁੱਬ ਗਿਆ। ਰਾਤ ਵਾਲੀ ਨਰਸ ਅੰਦਰ ਆਈ ਤੇ ਆਉਂਦਿਆਂ ਹੀ ਉਹਨੇ ਦੱਸਣਾ ਸ਼ੁਰੂ ਕੀਤਾ, ਸਰ ਤੁਹਾਨੂੰ ਪਤਾ ਹੈ ਉਹ ਪਾਗਲ ਨਹੀਂ ਸੀ, ਉਹ ਤੁਹਾਡੇ ਬਾਰੇ ਪੁੱਛ ਰਹੀ ਸੀ। ਉਹਦੀਆਂ ਗੱਲਾਂ ਤੋਂ ਲੱਗਦਾ ਸੀ ਉਹ ਤੁਹਾਨੂੰ ਜਾਣਦੀ ਹੈ। ਕਿਤੇ ਇਹ ਉਹੀ ਕੁੜੀ ਤਾਂ ਨਹੀਂ ਸੀ ਸਰ? ਸਰ, ਸਰ, ਨਰਸ ਨੇ ਕਿੰਨੀ ਵਾਰ ਬੁਲਾਇਆ, ਪਰ ਪ੍ਰਭਨੀਤ ਉਸੇ ਤਰ੍ਹਾਂ ਕੁਰਸੀ ਨੂੰ ਢੂਹ ਲਾ ਕੇ ਬੈਠਾ ਸੀ। ਸਰ, ਤੁਸੀਂ ਸੁਣ ਰਹੇ ਹੋ? ਕੀ ਇਹ ਉਹੀ ਕੁੜੀ ਸੀ? ਦੱਸੋ ਸਰ, ਸਰ, ਸਰ। ਜਦ ਨਰਸ ਨੇ ਪ੍ਰਭਲੀਨ ਨੂੰ ਹਿਲਾਇਆ, ਉਹ ਕੁਰਸੀ 'ਤੇ ਇੱਕ ਪਾਸੇ ਲਟਕ ਗਿਆ। ਉਹਦਾ ਪਿੰਡਾ ਬਰਫ਼ ਵਾਂਗ ਠੰਡਾ ਹੋਇਆ ਪਿਆ ਸੀ। ਸਰੀਰ ਵਿੱਚੋਂ ਭੌਰ ਉੱਡ ਚੁੱਕਾ ਸੀ। ਉਹਦੀ ਆਤਮਾ ਵੀ ਰੱਜੋ ਦੇ ਮਗਰ ਜਾ ਚੁੱਕੀ ਸੀ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਧੰਨਵਾਦ।